ਫਿਲੋਰ ਵਿੱਚ ਜੋਤੀ ਨਰਸਿੰਗ ਹੋਮ ਦੀ ਮੱਦਦ ਨਾਲ ਮੁਫਤ ਕੈਂਸਰ ਜਾਗਰੂਕਤਾ ਅਤੇ ਸਕਰੀਨਿੰਗ ਕੈਂਪ ਲਗਾਇਆ ਗਿਆ। ਫਿਲੌਰ ਦੇ ਮਿਊਂਸਪਲ ਨਗਰ ਕੌਂਸਲ ਦੇ ਕਮਿਊਨਿਟੀ ਹਾਲ ਵਿੱਚ ਮੁਫਤ ਕੈਂਸਰ ਜਾਗਰੂਕਤਾ ਅਤੇ ਸਕਰੀਨਿੰਗ ਕੈਂਪ ਲਗਾਇਆ ਗਿਆ। ਇਹ ਕੈਂਪ ਲਗਾਉਣ ਦੀ ਪਹਿਲ ਕਦਮੀ ਜੋਤੀ ਹਸਪਤਾਲ ਫਿਲੌਰ ਅਤੇ cancer centres of America C C A ਵੱਲੋਂ ਸਾਂਝੀ ਤੌਰ ਤੇ ਕੀਤੀ ਗਈ, ਜਿਸ ਵਿੱਚ ਵਰਲਡ ਕੈਂਸਰ ਕੇਅਰ ਦਾ ਸਹਿਯੋਗ ਵੀ ਸ਼ਾਮਲ ਸੀ। ਇਸ ਕੈਂਪ ਵਿੱਚ ਲਗਭਗ ਦੋ ਸੌ ਤੋਂ ਵੱਧ ਲੋਕਾਂ ਨੇ ਹਿੱਸਾ ਲਿਆ ਅਤੇ ਉਹਨਾਂ ਨੂੰ ਮੁਫਤ ਸਿਹਤ ਜਾਂਚ, ਮੈਡੀਕਲ ਸਲਾਹ ਅਤੇ ਸਕਰੀਨਿੰਗ ਦੀ ਸਹੂਲਤ ਦਿੱਤੀ ਗਈ। ਇਸ ਕੈਂਪ ਵਿੱਚ ਮੈਮੋਗ੍ਰਾਫੀ ਅਤੇ ਪੈਪ ਸਮੀਅਰ, ਮੂੰਹ ਅਤੇ ਗਲੇ ਦੀ ਜਾਂਚ, ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦੀ ਜਾਂਚ, ਪ੍ਰੋਸਟੇਟ ਕੈਂਸਰ ਲਈ ਪੀਐਸਏ ਟੈਸਟ, ਮੈਡੀਕਲ ਸਲਾਹ ਅਤੇ ਮੁਫਤ ਦਵਾਈਆਂ cancer centres of America C C A ਦੇ ਮਾਹਿਰ ਡਾਕਟਰਾਂ ਨੇ ਲੋਕਾਂ ਨੂੰ ਸਲਾਹ ਦਿੱਤੀ ਅਤੇ ਇਸ ਦੀ ਜਲਦੀ ਪਛਾਣ ਅਤੇ ਨਿਯਮਤ ਜਾਂਚ ਦੀ ਮਹੱਤਤਾ ਤੇ ਜ਼ੋਰ ਦਿੱਤਾ, ਜੋ ਕਿ ਕੈਂਸਰ ਦੇ ਖਤਰੇ ਨੂੰ ਘਟਾਉਣ ਵਿੱਚ ਮਦਦਗਾਰ ਸਾਬਤ ਹੁੰਦੀ ਹੈ। ਇਸ ਕੈਂਪ ਵਿੱਚ ਆਏ ਸਥਾਨਕ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿਸ ਨਾਲ ਆਯੋਜਕਾਂ ਦੀ ਗੁਣਵੱਤਾ ਵਾਲੀ ਸਿਹਤ ਸੇਵਾਵਾਂ ਨੂੰ ਸਸਤੀ ਅਤੇ ਪਹੁੰਚਯੋਗ ਬਣਾਉਣ ਦੀ ਵਚਨਬੱਧਤਾ ਨੂੰ ਹੋਰ ਮਜ਼ਬੂਤੀ ਮਿਲੀ। ਇਸ ਕੈਂਸਰ ਕੈਂਪ ਸੰਬੰਧੀ ਹੋਰ ਮਦਦ ਲਈ ਡਾਕਟਰਾਂ ਨੇ ਚੌਵੀ ਬਾਈ ਸੱਤ ਕੈਂਸਰ ਹੈਲਪਲਾਈਨ ਨੰਬਰ ਸਿਫ਼ਰ ਇੱਕ ਛੇ ਇੱਕ ਛੇ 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 ਨੌਂ ਨੌਂ ਛੇ ਛੇ ਦਿੱਤਾ, ਜਿਸ ਤੇ ਕੋਈ ਵੀ ਫੋਨ ਕਰਕੇ ਕੈਂਸਰ ਸੰਬੰਧੀ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੈ। ਇਸ ਕੈਂਪ ਵਿੱਚ ladies doctor Gurveer Kaur, doctor Jasinder Singh Bath, doctor Naveen Kanda, doctor Aditya Sabharwal ਅਤੇ ਹੋਰ ਮਾਹਿਰ ਡਾਕਟਰਾਂ ਦੀ ਟੀਮ ਮੌਜੂਦ ਰਹੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਡਾਕਟਰ ਸਾਹਿਬ, ਇੱਕ ਤੁਹਾਡੇ ਜ- ਜੋਤੀ ਨਰਸਿੰਗ ਹੋਮ ਦੇ ਸਹਿਯੋਗ ਨਾਲ ਅੱਜ ਫਿਲੌਰ ਦੇ ਨਗਰ ਕੌਂਸਲ ਦੇ ਕਮਿਊਨਿਟੀ ਵਿੱਚ ਇੱਕ ਅ, ਕੈਂਪ ਲਗਾਇਆ ਗਿਆ, ਮੈਡੀਕਲ ਕੈਂਪ, ਜਿਹਦੇ ਵਿੱਚ ਕਾਫੀ ਲੋਕਾਂ ਦੀ ਚੈੱਕਅਪ ਕੀਤੀ ਹੈਗੀ ਆ, ਟੈਸਟ ਵੀ ਕੀਤੇ ਪੂਰੇ ਕੀਤੇ ਗਏ ਆ ਨਾ ਤੇ ਮੈਡੀਸਨ ਵੀ ਦਿੱਤੀ ਹੈਗੀ ਆ। ਡਾਕਟਰ ਸਾਹਿਬ, ਕਿਹੜੀ ਕਿਹੜੀ ਬਿਮਾਰੀ ਦੀ ਇੱਥੇ ਚੈੱਕਅਪ ਹੋਈ ਆ ਔਰ ਕਿਹੜੀ ਆਰਗੇਨਾਈਜੇਸ਼ਨ ਨੇ ਤੁਹਾਡੇ ਨਾਲ ਸਹਿਯੋਗ ਕਰਕੇ ਉਹ ਕੈਂਪ ਲਗਾਇਆ ਹੈਗਾ ਜੀ?
ਇਹ ਕੈਂਪ ਸੀਗਾ ਐਸਪੀਐਸ ਹਸਪੀਟਲ, ਸ਼ੇਰਪੁਰ ਚੌਂਕ, ਲੁਧਿਆਣਾ ਤੇ ਸੀਸੀਏ।
ਜੀ।
ਸੀਸੀਏ ਹੈਗਾ Cancer Care Centre of America ਹੈ ਨਾ, ਵੇ- ਨਾਲ ਸਹਿਯੋਗ ਹੋਰ ਦੇ ਰਹੇ ਸੀ ਵਰਲਡ ਕੈਂਸਰ Care also.
ਜੀ ਜੀ। ਜੀ
ਇਹਨਾਂ ਨੇ ਮੇਨ ਮਕਸਦ ਸੀ ਕੈਂਸਰ ਦੀ ਅਵੇਅਰਨੈਸ ਤੇ ਮੈਮੋਗ੍ਰਾਫੀ ਫ੍ਰੀ ਕੀਤੀ ਗਈ, ਜਿਹੜੀ ਕਿ ਛਾਤੀ ਦੇ ਕੈਂਸਰ ਦਾ ਟੈਸਟ ਹੁੰਦਾ ਹੈ।
ਜੀ ਜੀ। ਜੀ
ਪੈਪ ਸਮੀਅਰ ਕੀਤਾ ਗਿਆ, ਜਿਹੜਾ ਕਿ ਬੱਚੇਦਾਨੀ ਦੇ ਕੈਂਸਰ ਦਾ ਟੈਸਟ ਹੁੰਦਾ ਹੈ।
ਜੀ
ਫਿਰ ਖੂਨ ਦੇ ਟੈਸਟ ਕੀਤੇ ਗਏ, ਸ਼ੂਗਰ ਦੇ, ਬਲੱਡ ਪ੍ਰੈਸ਼ਰ ਦੇ, ਹੱਡੀਆਂ ਦੀ ਮਜ਼ਬੂਤੀ ਦੇ ਵੀ ਟੈਸਟ ਕੀਤੇ ਗਏ।
ਜੀ ਜੀ
ਪਰ ਮੇਨ ਸੀਗਾ ਲੋਕਾਂ ਨੂੰ ਅਵੇਅਰ ਕਰਨਾ ਅਬਾਊਟ ਕੈਂਸਰ ਐਂਡ ਜੇ ਹੋਵੇ ਤਾਂ ਉਹਦੀ ਕੀ ਟ੍ਰੀਟਮੈਂਟ ਹੈ।
ਜੀ
ਤਾਂ ਉਹ ਇਹ ਸਾਰੇ ਟੈਸਟ ਲਿੱਤੇ ਗਏ। ਇਹਨਾਂ ਦੀਆਂ ਰਿਪੋਰਟਾਂ ਉਹਨਾਂ ਨੂੰ ਆਨਲਾਈਨ ਉਹਨਾਂ ਦੇ ਫੋਨ ਤੇ ਵੀ ਆ ਜਾਣਗੀਆਂ ਤੇ ਹਾਰਡ ਕਾਪੀਜ਼ ਮੇਰੇ ਕੋਲੋਂ ਵੀ ਆ ਕੇ ਪੇਸ਼ੈਂਟ ਲੈ ਸਕਦੇ।
ਜੀ ਠੀਕ ਹੈ ਮੈਮ, ਇੱਕ ਹੋਰ ਸਵਾਲ ਹੈਗਾ, ਜਿੱਦਾਂ ਲੇਡੀ ਦੇ ਸਰੀਰ ਵਿੱਚ ਕੈਂਸਰ ਦੇ ਜਾਂ ਕੋਈ ਸਿੰਪਟਮ ਹੁੰਦੇ ਆ, ਲੇਡੀਜ਼ ਨੂੰ ਨਹੀਂ ਪਤਾ ਹੈਗਾ, ਤੇ ਉਹਨਾਂ ਨੂੰ ਕਿੱਦਾਂ ਪਤਾ ਲੱਗ ਸਕਦਾ ਵੀ ਉਹ ਤੁਹਾਡੇ ਸਰੀਰ 'ਚ ਆਹ ਆਹ ਚੀਜ਼ਾਂ ਹੋਣ, ਜਿਸ ਤਰ੍ਹਾਂ ਤੁਹਾਨੂੰ ਸਿੰਪਟਮ ਹੈ ਦ- ਦੱਸਦੇ ਹੈਗੇ ਆ ਜਾਂ ਗੱਠਾਂ ਵੀ ਇੱਦਾਂ ਦੀਆਂ ਹੈਗੀਆਂ?
ਦੇਖੋ, ਕੋਈ ਵੀ ਗੱਠ ਹੈ ਛਾਤੀ ਦੇ ਵਿੱਚ, ਕੋਈ ਬੱਚੇਦਾਨੀ 'ਚ ਬਲੀਡਿੰਗ ਗਲਤ ਮਲਤ ਹੁੰਦੀ ਹੈ ਜਾਂ ਪਾਣੀ ਪੈਂਦਾ ਹੈ ਜਾਂ ਦਾਗ ਲੱਗਦਾ ਹੈ ਵਿੱਚ ਵਿਚਾਲੇ, ਏਜ ਦੇ ਹਿਸਾਬ ਨਾਲ, ਬਾਕੀ ਉਹਨਾਂ ਨੂੰ ਚੈੱਕਅਪ ਕਰਕੇ ਸਾਨੂੰ ਸ਼ੱਕ ਪੈ ਜਾਂਦਾ ਇਸ ਗੱਲ ਦਾ।
ਜੀ ਜੀ ਜੀ
ਬਾਕੀ ਅਸਲੀ ਟੈਸਟ ਤਾਂ ਮੈਮੋਗ੍ਰਾਫੀ ਹੈ ਜਿਹੜੀ ਅੱਜ ਕੀਤੀ ਗਈ ਔਰ ਪੈਪ ਸਮੀਅਰ ਹੈ ਜਿਹੜਾ ਕਿ ਬੱਚੇਦਾਨੀ ਦੇ ਮੂੰਹ ਦਾ ਟੈਸਟ ਹੈ।
ਜੀ ਜੀ ਜੀ
ਇਹ ਟੈਸਟ ਰੂਟੀਨ ਵਿੱਚ ਕਰਾਉਣੇ ਚਾਹੀਦੇ ਹੈ ਸਾਰੀਆਂ ਲੇਡੀਜ਼ ਨੂੰ ਤੀਹ ਸਾਲ ਤੋਂ ਲੈ ਕੇ ਪੈਂਹਠ ਸਾਲ ਦੀ ਉਮਰ ਤੱਕ।
ਠੀਕ ਠੀਕ ਆ। ਤੇ ਮੈਮ, ਅੱਜ ਕਿੰਨੇ ਤੁਸੀਂ ਉੱਥੇ ਪੇਸ਼ੈਂਟ ਜਿਹੜੇ ਆ ਚੈੱਕ ਕੀਤੇ ਆ?
ਇਹ ਡੇਢ ਸੌ ਤੋਂ ਜ਼ਿਆਦਾ ਪੇਸ਼ੈਂਟਸ ਦੇ ਟੈਸਟ ਕੀਤੇ ਤੇ ਕੁਝ ਜਿਹੜੀਆਂ ਰੂਟੀਨ ਬਿਮਾਰੀਆਂ ਸੀ, ਜਿਵੇਂ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਬਾਕੀ ਇਹਦੀ ਅਵੇਅਰਨੈਸ ਦਿੱਤੀ ਗਈ ਤੇ ਇਹ ਟੈਸਟਾਂ ਦੀਆਂ ਰਿਪੋਰਟਾਂ ਸਾਰੇ ਪੇਸ਼ੈਂਟਸ ਕੋਲੇ ਪਹੁੰਚ ਜਾਣਗੀਆਂ। ਫਿਰ ਫੋਲੋ ਅਪ ਵੀ ਹੋਊਗਾ, ਜੇ ਕੋਈ ਪੇਸ਼ੈਂਟ ਨੂੰ ਇਹੋ ਜਿਹੀ ਬਿਮਾਰੀ ਨਿਕਲਦੀ ਹੈ ਤਾਂ ਉਹਦੇ ਤੋਂ ਕਿਵੇਂ ਟਰੀਟਮੈਂਟ ਕੀਤਾ ਜਾ ਸਕਦਾ।
ਜੀ ਜੀ
ਤੇ ਹੋਰ ਵੀ ਕਈ ਪੇਸ਼ੈਂਟਸ ਹੈ ਜਿਨ੍ਹਾਂ ਦਾ ਆਯੁਸ਼ਮਾਨ ਕਾਰਡ ਬਣਿਆ ਹੋਵੇ ਤਾਂ ਉਹ ਜੋਤੀ ਨਰਸਿੰਗ ਹੋਮ ਦੇ ਰਾਹੀਂ ਇੱਥੇ C C A ਦੇ ਵਿੱਚ ਉਹਨਾਂ ਦਾ ਫ੍ਰੀ ਟਰੀਟਮੈਂਟ ਹੋ ਜਾਂਦਾ ਕੈਂਸਰ ਤੋਂ।
ਜੀ
ਮੇਰੇ ਇਸ ਟਾਈਮ ਦੋ ਪੇਸ਼ੈਂਟ ਆਪਣੇ ਬ੍ਰੈਸਟ ਕੈਂਸਰ ਦਾ ਔਰ ਯੂਟਰਸ ਕੈਂਸਰ ਦੀ ਉੱਥੇ ਕੀਮੋਥੈਰੇਪੀ ਤੇ ਰੇਡੀਏਸ਼ਨ ਆਲਰੇਡੀ ਲਗਵਾ ਰਹੇ।
अ, सर, जो आपने जो ਫਿਲੌਰ में अ, कैंसर केयर का जो आपने कैंप लगाया हैगा, सर, कैंसर को रोकने के लिए कौन कौन से प्रिकॉशन चाहिए सर?
सो I am मैं पहले इंट्रोडक्शन अपना देना चाहूँगा। मैं doctor Naveen Kanda, I am a cancer specialist और मैं नियर अबाउट फोर्टीन ईयर से लुधियाना में अपनी सर्विसेज दे रहा हूँ। सो, अगर आप देखोगे कि अभी कैंसर जो है वो बहुत ज़्यादा बढ़ चुका है और अगर हम लोग बात करें अपनी अप्रॉक्सीमेटली जो है वो नियर अबाउट एटीन लैक्स केसेस जो है वर्ल्ड वाइड जो है वो हर साल डायग्नोसिस हो रहे हैं। सो ट्रीटमेंट तो ठीक है, जो कैंसर सेंटर ऑफ अमेरिका में मैं इन्वॉल्व हूँ वो ट्रीटमेंट हम सारी लेटेस्ट टेक्निक से तो कर रहे हैं, बट एम जो हमारा अ, इस कैंसर अवेयरनेस के लिए जो कैंप हमने किया है यहाँ पे, उसका मेन एम है कि हम लोग कम मतलब पेशेंट को कम से कम टाइम में कम से कम चीज़ों के साथ में हम लोग अ, इस तरीके से चीज़ों को अवेयर करें कि अगर किसी को ज़रूरत है, जैसे कोई किसी तरीके की लंप है ब्रेस्ट में, तो हम लोग उसका प्रॉपर वे में एक प्रॉपर डायग्नोस्टिक वर्कअप करके उसको सही रास्ते तक ले जा सके। और ये मेन कैंप जो है बेसिकली ये अवेयरनेस के लिए हमने लगाया है कि हर जैसे मेल्स में जो है गदूदा का कैंसर, प्रोस्टेट कैंसर ये बहुत कॉमन है, फीमेल्स में ब्रेस्ट कैंसर, गायनी कैंसर बहुत कॉमन है। कई तरीके की एबनॉर्मल ब्लीडिंग होती है, किसी भी तरीके की अगर गट ब्रेस्ट में है तो ये आ, लोगों को अवेयर करना है कि अगर किसी भी तरीके की गट या लंप आपकी बॉडी में है, इमीडिएटली आप डॉक्टर से कंसल्ट करें, उसमें डायग्नोस्टिक वर्कअप कराएं और प्रॉपर ट्रीटमेंट कराएं। सो, जैसे कि हम सब जानते हैं, prevention is always better than cure। तो ट्रीटमेंट किसी भी कैंसर का करना एक डिफरेंट बात है, बट किसी को भी कैंसर ना हो, उसके लिए कैंप लगाया गया है, ताकि सब लोग अवेयर हो पाएँ कि हमें किस किस चीज़ों से बचना है।
ਅ, ਸਰ, ਤੁਸੀਂ ਅੱਜ ਫਿਲੌਰ ਵਿੱਚ ਤੁਸੀਂ ਜਿਹੜਾ ਮੈਡੀਕਲ ਕੈਂਪ ਸਰ ਲਗਾਇਆ ਹੈਗਾ, ਸਰ ਕਿਹਨਾਂ ਵੱਲੋਂ ਲਗਾਇਆ ਗਿਆ ਹੈ ਔਰ ਸਰ ਇਸ ਮੈਡੀਕਲ ਕੈਂਪ ਵਿੱਚ ਕਿਹੜੀ ਕਿਹੜੀਆਂ ਬਿਮਾਰੀਆਂ ਦੀ ਚੈੱਕ ਹੋਣੀ ਸਰ?
ਸਤਿ ਸ਼੍ਰੀ ਅਕਾਲ ਜੀ, ਮੈਂ ਆਦਿੱਤਿਆ ਸਬਰਵਾਲ, C C A Cancer Center of America ਤੋਂ। ਇਹ ਜਿਹੜਾ ਕੈਂਪ ਹੈ ਅੱਜ ਕੈਂਸਰ ਸੈਂਟਰ ਆਫ ਅਮਰੀਕਾ ਤੇ ਡਾਕਟਰ ਜੋਤੀ ਨਰਸਿੰਗ ਹੋਮ ਤੇ world world cancer care centre ਦੇ ਵੱਲੋਂ ਰਲ ਕੇ ਲਾਇਆ ਗਿਆ ਹੈ। ਇਹਦੇ ਚ ਬੇਸਿਕਲੀ ਜਿਹੜਾ ਹੈਗਾ ਜਾਂਚ ਜਿਹੜੀ ਹੈ, ਸਾਰੇ ਤਰੀਕੇ ਦੀ ਰੂਟੀਨ ਦੀ ਜਾਂਚ ਲੈ ਕੇ ਸ਼ੁਰੂ ਤੋਂ ਬਲੱਡ ਸ਼ੂਗਰ, ਬਲੱਡ ਪ੍ਰੈਸ਼ਰ ਤੋਂ ਲੈ ਕੇ ਰੂਟੀਨ ਦੀਆਂ ਦਵਾਈਆਂ, ਬੁਖਾਰ ਬਖੂਰ ਦੀ ਜਾਂਚ ਤੋਂ ਲੈ ਕੇ ਕੈਂਸਰ ਦੀ ਵੱਡੀ ਵੱਡੀ ਜਾਂਚ, ਜਿ- ਜਿਵੇਂ ਕਿ ਬੋਨ ਡੈਂਸਿਟੋਮੀਟਰੀ, ਪੈਪ ਸਮੀਅਰ, ਮੈਮੋਗ੍ਰਾਫੀ, ਪੀਐਸਏ, ਹੋਰ ਤਰ੍ਹਾਂ ਤਰ੍ਹਾਂ ਦੇ lab test, oral cancer screening, ਮੂੰਹ ਦੇ ਅੰਦਰ ਕੋਈ ਛਾਲਾ ਛੂਲਾ ਕੁਛ ਜਾਂ ਕੋਈ ਕੈਂਸਰ ਕੌਂਸਰ ਤਾਂ ਨਹੀਂ ਬਣ ਰਿਹਾ, ਇਸ ਤਰੀਕੇ ਦੀ ਕੋਈ ਵੀ ਸਾਰੀ ਤਰੀਕੇ ਦੀ ਜਾਂਚ। ਜੇ ਤੁਸੀਂ ਉੱਦਾਂ ਕਰਾਉਣ ਜਾਂਦੇ ਹੋ ਤੇ ਇਹ ਜਾਂਚ ਘੱਟੋ ਘੱਟ ਵੀ ਪੰਜ ਪੰਜ ਤੋਂ ਲੈ ਕੇ ਸੱਤ ਹਜ਼ਾਰ, ਦਸ ਹਜ਼ਾਰ ਵਿੱਚ ਜਾ ਕੇ ਹੁੰਦੀ ਹੈ, ਪਰ ਇੱਥੇ ਸਾਰੀ ਦੀ ਸਾਰੀ ਫ੍ਰੀ ਆਫ ਕਾਸਟ ਕਾਸਟ ਕੀਤੀ ਜਾ ਰਹੀ। ਇਸ ਤੋਂ ਇਲਾਵਾ ਇੱਥੇ ਡਾਕਟਰ ਬੈਠੇ ਨੇ ਜਿਹੜਾ ਰੂਟੀਨ ਚੈੱਕਅਪ ਕਰ ਰਹੇ ਕਰ ਰਹੇ ਨੇ ਔਰ ਮੇਰੇ ਨਾਲ ਹੈਗੇ ਨੇ ਡਾਕਟਰ ਨਵੀਨ ਕਾਂਡਾ ਜੀ, ਜਿਹੜੇ ਕਿ ਕੈਂਸਰ ਦੇ ਮਾਹਿਰ ਨੇ। ਇਹਨਾਂ ਨੂੰ ਵੀਹ ਸਾਲ ਦਾ ਕੈ- ਕੈਂਸਰ ਦੇ ਇਲਾਜ ਦਾ ਤਜਰਬਾ ਹੈ। ਇਹ ਵੀ ਨਾਲ ਆਏ ਹੋਏ ਨੇ, ਇਹ ਵੀ ਇਹ- ਇਹ ਇਹ ਵੀ ਜਿਹੜਾ ਸੇਵਾ ਵਾਸਤੇ ਆਏ ਹੋਏ ਨੇ ਕਿ ਜਿਹੜੇ ਜਿਹੜੇ ਲੋਕ ਜ਼ਿਆਦਾ ਤੋਂ ਜ਼ਿਆਦਾ ਦਾ ਫਾਇਦਾ ਚੁੱਕ ਸਕਣ।
ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।